ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch। ਸੰਘਣੀ ਧੁੰਦ ਕਰਕੇ ਪਹਿਲਾਂ ਹੀ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ, ਜਿਸ ਦੇ ਮੱਦੇਨਜ਼ਰ ਲਗਾਤਾਰ ਸੜਕ ਹਾਦਸੇ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ। ਉੱਥੇ ਹੀ ਤਾਜ਼ੀਆਂ ਤਸਵੀਰਾਂ ਸਮਰਾਲਾ ਤੋਂ ਉਸ ਵੇਲੇ ਸਾਹਮਣੇ ਆਈਆਂ ਜਦੋਂ ਇੱਕ ਪ੍ਰਾਈਵੇਟ ਬੱਸ ਦੀ ਵਰਨਾ ਕਾਰ ਦੇ ਨਾਲ ਟੱਕਰ ਹੋ ਜਾਂਦੀ ਹੈ ਅਤੇ ਇਸੇ ਦੌਰਾਨ ਵਰਨਾ ਕਾਰ ਵਾਲੇ ਜਿਹੜੇ ਵਿਅਕਤੀ ਸੀ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਕਿਉਂਕਿ ਜਦੋਂ ਵਰਨਾ ਕਾਰ ਦਾ ਅੰਦਰਲਾ ਸੀਨ ਦੇਖਿਆ ਤਾਂ ਲੋਕ ਵੀ ਹੈਰਾਨ ਹੋ ਗਏ, ਕਿਉਂਕਿ ਵਰਨਾ ਕਾਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਨਜ਼ਰ ਆਈਆਂ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਅਤੇ ਪਤਾ ਲਗਾਇਆ ਜਾ ਰਿਹਾ ਕਿ ਆਖਰੇ ਵਰਨਾ ਕਾਰ ਵਾਲੇ ਸ਼ਰਾਬ ਕਿੱਥੋਂ ਲੈ ਕੇ ਆਏ ਸੀ ਤੇ ਇਸ ਦਾ ਕੀ ਇਸਤੇਮਾਲ ਕਰਨਾ ਸੀ, ਜਿਹਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਪਰ ਇਸ ਮਾਮਲੇ ਦੇ ਵਿੱਚ ਜਦੋਂ ਇਹ ਸੜਕ ਹਾਦਸਾ ਵਾਪਰਿਆ ਤਾਂ ਇਸੇ ਦੌਰਾਨ ਆ ਜਿਹੜਾ ਵਰਨਾ ਕਾਰ ਸਵਾਰ ਸੀ ਉਹ ਫਰਾਰ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀ ਗੱਡੀ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਸੀ, ਜਿਸ ਦੀ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਕੀਤੀ ਗਈ।
ਨਹੀਂ ਜੀ, ਇਹ ਚੰਡੀਗੜ੍ਹ ਲੁਧਿਆਣਾ ਰੋਡ ਤੇ ਭਰਥਲਾ ਕੱਟ ਦੇ ਕੋਲ ਜੁਝਾਰ ਬੱਸ ਦੇ ਨਾਲ ਹੋਇਆ ਜੀ ਵਰਨਾ ਕਾਰ ਦਾ। ਜਾਨੀ ਮਾਲੀ ਨੁਕਸਾਨ ਨਹੀਂ ਹੈਗਾ ਕੋਈ ਜੀ।
ਪਰ ਦੇਖਿਆ ਜਾ ਰਿਹਾ ਗੱਡੀ ਦੇ ਵਿੱਚ ਸ਼ਰਾਬ ਵੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਵੈਰੀਫਾਈ ਕਰ ਰਹੇ ਹਾਂ ਜੀ ਕਿਵੇਂ ਆ, ਹਨਾ, ਕਿੱਥੋਂ ਆਈ ਆ, ਕਿੱਥੇ ਜਾ ਰਹੀ ਆ, ਉਹ ਸਾਰਾ ਵੈਰੀਫਾਈ ਕਰਕੇ ਤੁਹਾਨੂੰ।
ਕੁਝ ਪਤਾ ਲੱਗਿਆ ਕਿੱਥੇ ਦੇ ਨੇ?
ਨਹੀਂ, ਹਜੇ ਤਾਂ ਨੰਬਰ ਹੀ ਉਹ ਹੋਇਆ ਜੀ, ਨੰਬਰ ਕਰ ਲਾਂਗੇ ਟਰੇਸ, ਉਹ ਤੋਂ ਬਾਅਦ ਹੋ ਜਾਂਦਾ।
ਕਿੰਨੀ ਕੁ ਸ਼ਰਾਬ ਆ ਗੱਡੀ 'ਚ, ਪਤਾ ਲੱਗਿਆ?
ਹਜੇ ਕੁਆਂਟੀਟੀ ਕਲੀਅਰ ਨਹੀਂ ਹੈਗੀ ਜੀ। ਖੁੱਲੀਆਂ, ਹਾਂਜੀ, ਖੁੱਲੀਆਂ ਨੇ ਜੀ ਬੋਤਲਾਂ।
ਗੱਡੀ ਤਾਂ ਭਰੀ ਹੋਈ ਆ।
ਸਰ, ਕਿਹਦੀ ਗਲਤੀ ਲੱਗਦੀ ਹੈ ਹਾਈਵੇ ਤੇ ਜਿਹੜਾ ਕ੍ਰਾਸ ਵੀ ਕਰ ਰਹੀ ਹੈ ਬੱਸ?
ਇਹ ਧੁੰਦ ਦੇ ਕਾਰਨ ਜ਼ਿਆਦਾ ਹੋਇਆ ਜੀ, ਓਵਰ ਸਪੀਡ ਹੋਣੇ ਆ ਜੀ, ਉਹਦੇ ਕਰਕੇ ਹੋਇਆ ਹੈਗਾ।
ਦੇਖਿਆ ਜਾਵੇ ਜ਼ਿਆਦਾਤਰ ਬੱਸਾਂ ਇੱਧਰ ਹੀ ਮੁੜਦੀਆਂ ਨੇ।
ਦੇਖੋ ਜੀ, ਇਹ ਹ- ਕੱਟ ਬਣਿਆ ਹੋਇਆ ਸਮਰਾਲੇ ਨੂੰ, ਇਹ ਤੋਂ ਬੈਟਰ ਕੱਟ ਕੋਈ ਹੈ ਨਹੀਂਗਾ, ਇਸ ਕਰਕੇ ਇਹੀ ਆ ਸੰਭਵ ਜਾਂ ਬਾਈਪਾਸ ਤੋਂ ਹੈਗਾ ਜੀ। ਜੀ।
ਕਿ ਹੁਣ ਅੱਗੇ ਅੱਗੇ ਹੁਣ ਤੋਂ ਦਾ ਟਾਈਮ ਆ, ਇੱਥੇ ਕੋਈ ਸਿਕਿਉਰਿਟੀ ਲਾਈ ਜਾਊਗੀ ਫੋਰਸ ਆਪਣੇ ਨਾਲ?
ਨਹੀਂ, ਫੋਰਸ ਤਾਂ ਨਹੀਂ, ਜਿਵੇਂ ਰਿਫਲੈਕਟਰ ਵਗੈਰਾ ਨੇ, ਹੋਰ ਚੀਜ਼ਾਂ ਨੇ, ਉਹ ਜ਼ਰੂਰ ਲਾਈਆਂ ਜਾਣਗੀਆਂ ਜੀ। ਜੀ।
ਸਭ ਜਿਹੜੇ ਬੰਦੇ ਵਿੱਚ ਜਿਹੜੇ।
ਸਰ, ਜਿਹੜਾ ਮੁੱਢਲੀ ਜਾਂਚ ਦੇ ਵਿੱਚ ਕਾਰ ਡਰਾਈਵਰ ਮੌਕੇ ਤੇ ਫਰਾਰ ਹੋਇਆ ਜਾਂ ਕਿਵੇਂ ਆ ਜੀ?
ਹਾਂਜੀ, ਉਹ ਮੌਕੇ ਤੋਂ ਭੱਜ ਗਏ ਆ ਜੀ ਕਾਰ ਡਰਾਈਵਰ ਤੋਂ। ਉਹ ਅਲੱਗਾ ਮੈਟਰ ਆ ਜੀ, ਉਹ ਐਕਸਾਈਜ਼ ਦਾ ਪਰਚਾ ਦੇ ਦਾਂਗੇ ਜੀ ਜਿਹੜਾ ਵੀ ਹੈਗਾ।
ਆ ਦੋ
ਕੋਈ ਮੋਟਰਸਾਈਕਲ ਵੀ ਵਿੱਚ ਚਪੇਟ 'ਚ ਆਇਆ?
ਆ ਦੋ ਆ ਦੋ ਖੜੇ ਸਾਈਡ ਤੇ ਖੜੇ ਨੇ ਜੀ।
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲਬਾਤ ਆਈ ਨਹੀਂ ਗੀ।
ਸੋ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਜਿੱਥੇ ਇਸ ਮਾਮਲੇ ਦੇ ਵਿੱਚ ਸੜਕ ਹਾਦਸੇ ਬਾਰੇ ਜਾਣਕਾਰੀ ਮਿਲੀ ਹੈ, ਪਰ ਉੱਥੇ ਹੀ ਇੱਕ ਇਸ ਤਰੀਕੇ ਦੇ ਨਾਲ ਸ਼ਰਾਬ ਬਰਾਮਦ ਹੋਣਾ, ਇਸ ਨੂੰ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। Bureau report, Azad Soch.